ਅੱਜ ਆਪਣੇ ਵੋਲਫ ਦਾ ਆਪਾਂ ਮੱਡਗਾਰਡ ਵੱਢ ਦਿਆਂਗੇ ਬਾਈ, ਜਿਹੜਾ ਅੱਧਾ ਰਹਿੰਦਾ ਗਾ, ਠੀਕ ਹੈ। ਇਹਨੂੰ ਵੱਢ ਕੇ ਇਹਦੇ 'ਚ ਪੱਤੀਆਂ ਲਾ ਕੇ ਦੁਬਾਰੇ ਨਾਲ ਲੱਗਦਾ ਕਰ ਦਿਆਂਗੇ। ਜੇ ਤੁਸੀਂ ਵੀ ਐਵੇਂ ਕਰਨਾ ਤਾਂ ਬਲੌਗ ਆਪਣਾ ਪੂਰਾ ਦੇਖ ਲਓ ਵੀ ਕਿਵੇਂ ਕੁਛ ਕੀਤਾ ਆਪਾਂ, ਠੀਕ ਆ। ਸਭ ਤੋਂ ਪਹਿਲਾਂ ਅਸੀਂ ਗਏ ਬਾਈ ਤਪੇ, ਤਪਿਓਂ ਕਬਾੜ ਚੋਂ ਭਾਲੀ ਇੱਕ ਪੱਤੀ ਤੇ ਇਹਨੂੰ ਆਪਾਂ ਕਟਾ ਲਿਆ ਸੀਗਾ। ਇਹ ਪੱਤੀ ਥੋੜ੍ਹੀ ਨਰਮੀ ਚਾਹੀਦੀ ਆਪਾਂ ਨੂੰ, ਜ਼ਿਆਦਾ ਹਾਰਡ ਨਾ ਹੋਵੇ। ਘਰੇ ਆ ਕੇ ਸਭ ਤੋਂ ਪਹਿਲਾਂ ਇਹਦੀ ਖੋਲੀ ਆਪਾਂ ਸੀਟ ਤੇ ਉਦੋਂ ਬਾਅਦ ਜਿਹੜਾ ਲਾਈਟ ਤੇ ਹੁੰਦਾ ਟਾਪਾ ਜਿਹਾ ਇਹ ਵੀ ਲਾਤਾ ਸੀਗਾ ਆਪਾਂ। ਗ੍ਰਾਈਂਡਰ ਸਾਡੇ ਕੋਲੇ ਹੈ ਨਹੀਂ ਸੀਗਾ, ਤਾਂ ਕਰਕੇ ਅਸੀਂ ਲੋਹਾ ਵੱਢਣ ਵਾਲੇ ਬਲੇਡ ਨਾਲ ਹੀ ਵੱਢਿਆ। ਇਹ ਸਾਰਾ ਬਹੁਤ ਜਦੋਜਹਿਦ ਹੋਈ ਆ ਗਈ, ਸੌਖਾ ਵੱਢਿਆ ਨਹੀਂ ਗਿਆ ਹੈਗਾ ਇਹ। ਹੌਲੀ ਹੌਲੀ ਕਰਕੇ ਆਪਾਂ ਵੱਢਤਾ ਸੀਗਾ। ਵੱਢ ਕੇ ਉਦੋਂ ਬਾਅਦ ਆਪਾਂ ਇਹਦੇ 'ਚ ਲਾਉਣੀਆਂ ਨੇ ਹੁਣ ਦੋ ਪੱਤੀਆਂ। ਸਭ ਤੋਂ ਪਹਿਲਾਂ ਨਟ ਚਾਹੀਦੇ ਆ ਤੁਹਾਨੂੰ, ਜਿਹੜੇ ਕਿ ਦੋ ਇਹਦੇ ਵਿੱਚ ਕੱਸਣੇ ਆਪਾਂ ਟਾਪੇ ਇਹਦੇ। ਮੱਡ ਗਾਰਡ ਦੇ ਵਿੱਚ ਨਟ ਆਪਾਂ ਕੱਸ ਲਏ ਸੀਗੇ, ਇੱਕ ਪੱਤੀ ਵੀ ਕੱਸਤੀ ਸੀ, ਦੂਜੀ ਪੱਤੀ ਵਿੰਗੀ ਕਰੀ ਜਾਂਦੇ ਸੀਗੇ, ਉਹ ਵੀ ਕਸਾਂਗੇ। ਆ ਥੱਲੇ ਜਿਹੜੀ ਪੱਤੀ ਹੁੰਦੀ ਹੈ ਇਹਦੇ 'ਚ ਇਹ ਪੈਂਦੀ ਕਰਨੀ ਆਪਾਂ, ਠੀਕ ਆ। ਤੇ ਲਓ ਵੀ ਕਰੋ ਚੈੱਕ ਕਰਾ, ਪੱਤੀਆਂ ਜਮਾਂ ਐਨ ਓਕੇ ਦੀ ਰਿਪੋਰਟ ਦੇ ਵਿੱਚ ਲੱਗ ਗਈਆਂ ਸੀਗੀਆਂ। ਹੁਣ ਤੁਹਾਨੂੰ ਲਾ ਕੇ ਵੀ ਦਿਖਾ ਦਿੰਦੇ ਆ, ਲਾਹੇ ਤੋਂ ਲੁੱਕ ਐਵੇਂ ਲੱਗਦੀ ਹੈਗੀ, ਠੀਕ ਆ। ਪੱਤੀਆਂ ਇਹਦੇ ਵਿੱਚ ਪੈ ਜਾਂਦੀਆਂ ਨੇ, ਸੌਖੇ ਤਰੀਕਾ ਗਾ ਬਸ। ਤੇ ਹੁਣ ਇਹਨੂੰ ਆਪਾਂ ਇਹਦੇ ਨਾਲ ਲਾ ਦਿੰਦੇ ਤੇ ਬਾਕੀ ਲੁੱਕ ਤੁਹਾਨੂੰ ਚੈੱਕ ਕਰਾਉਣੇ ਪਹਿਲਾਂ ਕਿਵੇਂ ਸੀ ਹੁਣ ਕਿਵੇਂ ਆ। ਜਿਹੜਾ ਬੈਕ ਲਾਈਟ ਤੇ ਟਾਪਾ ਜੋ ਵੀ ਆਪਾਂ ਕੱਸਤਾ ਸੀਗਾ, ਉਦੋਂ ਉੱਪਰ ਧਰੀ ਆਪਾਂ ਸੀਟ, ਸੀਟ ਵੀ ਕੱਸਤੀ ਸੀਗੀ। ਹੁਣ ਚੈੱਕ ਕਰੋ ਬਈ, ਆਹ ਤਾਂ ਸੀਗੀ ਇਹਦੀ ਪਹਿਲਾਂ ਵਾਲੀ ਲੁੱਕ ਜਦੋਂ ਮੱਡ ਗਾਰਡ ਲੱਗਿਆ ਹੋਇਆ ਸੀਗਾ ਨਾਲ, ਤੇ ਆਹ ਇਹਦੀ ਲੁੱਕ ਜਦੋਂ ਮੱਡ ਗਾਰਡ ਆਪਾਂ ਵੱਢਤਾ। ਦੱਸੋ ਵੀ ਕਮੈਂਟ ਕਰਕੇ ਤੁਹਾਨੂੰ ਕਿਵੇਂ ਲੱਗਿਆ ਇਹ ਬਲੌਗ ਤੇ ਕਿਵੇਂ ਲੱਗੀ ਇਹ modification, ਕਮੈਂਟ ਕਰਕੇ ਦੱਸੋ। ਮਿਲਦੇ ਹਾਂ ਤੁਹਾਨੂੰ ਆਪਣੇ ਅਗਲੇ ਮਿੰਨੀ ਬਲੌਗ ਦੇ ਵਿੱਚ।